ਹਾਂਜੀ ਬਾਈ ਜੀ, ਜਰਸੀ ਗਾਂ ਵਿਕਾਊ ਆ ਪੰਜਾਬ ਵਾਲੀ, ਚੌਥੇ ਸੂਏ ਸੂਣਾ ਹੈ, ਹਫਤੇ ਦੀ ਕੱਚੀ ਹੈ। ਪਿਛਲਾ ਦੁੱਧ ਹੈ ਜਿਹੜਾ ਦਾ ਰਿਕਾਰਡ ਹੈ ਉਹ 20 ਲੀਟਰ ਹੈ। ਤੇ ਇਹ ਖੜੀ ਹੈ ਪਿੰਡ ਖੋਖਰ ਹੈ, ਬਿਸ਼ਨਪੁਰਾ ਖੋਖਰ, ਤਹਿਸੀਲ ਮੂਨਕ ਹੈ, ਜ਼ਿਲ੍ਹਾ ਸੰਗਰੂਰ ਹੈ। ਨੰਬਰ ਆਪਾਂ ਦੱਸ ਦਿੰਦੇ ਹਾਂ, 97791 94066, 98557 99696। ਨੰਬਰ ਦੁਬਾਰੇ ਨੋਟ ਕਰ ਲਓ, 97791 94066, 98557 99696। ਰੇਟ ਇਹਦਾ ਹੈਗਾ ਜੀ 80,000 ਰੁਪਈਆ।